ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਤੇ ਸਵੇਰ ਦਾ ਟਾਈਮ, ਆਪਾਂ ਚੱਲੇ ਆਂ ਦੁਕਾਨ ਵਾਸਤੇ ਕੱਪੜਾ ਲੀੜਾ ਲੈਣ ਵਾਸਤੇ ਤੇ ਦੀਪ ਆ ਰਿਹਾ। ਧੁੰਦ ਬੜੀ ਪਈ ਹੈ, ਲੱਭਣ ਕੁਛ ਨਹੀਂ ਡਿਆ। ਤਿਆਰ ਆਪਾਂ ਹੋ ਗਏ ਆ। ਟਾਈਮ ਹੋ ਗਿਆ ਛੇ ਵਜੇ ਦਾ, ਟਾਈਮ ਹੋ ਗਿਆ ਛੇ ਵਜੇ ਦਾ ਤੇ ਆਂਦਾ ਬਾਹਰ ਆ ਜਾਓ, ਬਾਹਰ ਕੋਈ ਵੀ ਨਹੀਂ ਹੈਗਾ। ਝੂਠ ਬੋਲੀ ਜਾਂਦੇ ਸਭ। ਚਲੋ ਕੋਈ ਨਹੀਂ। ਆਂਦਾ ਬਾਹਰ ਆ ਗਿਆ, ਬਾਹਰ ਆ ਗਿਆ। ਬਾਹਰ ਕੌਣ ਆਉਣ ਡਿਆ? ਚਲੋ ਹਾਂ, ਤਿਆਰ ਕਰ ਲਿਆ ਹਰਫਤਿਹ ਦਾ ਬੈਗ, ਇਹਨੂੰ ਉਹਦੇ ਨਾਨੀ ਨਾਲ ਛ- ਛੱਡ ਜਾਂਗੇ ਕਿਉਂਕਿ ਠੰਡ ਬਹੁਤ ਜ਼ਿਆਦਾ ਵਾ। ਤੇ ਕਿਰਨ ਵੀ ਰੈਡੀ ਹੋ ਗਈ ਇੱਧਰ। ਹਾਂਜੀ, ਸਤਿ ਸ੍ਰੀ ਅਕਾਲ ਕਹਿ ਦੋ। ਕੀ ਹਾਲ?
ਠੀਕ, ਵਧੀਆ।
ਕਿੱਥੇ ਜਾ ਰਹੇ ਨੇ?
ਦੁਕਾਨ ਵਾਸਤੇ ਕੱਪੜਾ ਲੈਣ ਜਾ ਰਹੀ।
ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਆਉਂਦੇ ਦੀਪ ਹੁਣੀ ਤੇ।
ਨਹੀਂ ਜਾਣ।
ਲੈ, ਕੀ ਲਿਆ ਜੇ ਕੇਟਲ ਚ? ਕੀ ਲਿਆ ਕੇਟਲ ਚ?
ਇਹ ਕੁੜੀ ਬਸ ਉਹਦੇ ਮੁੰਡੇ ਦਾ ਦੁੱਧ ਦੁੱਧ ਨਾ, ਘਰੇ ਸਵਾ ਕੇ ਆਏ ਉਹਨੂੰ।
ਗੁੜੀ ਗੁੜੀ ਆਈ ਨਾਲ? ਉਹ ਵੀ ਘਰੇ ਰਹੋ ਫਿਰ, ਗੁੜੀਆ ਵੀ, ਗੁ- ਗੁੜੀਆ ਵੀ ਘਰੇ, ਦੋਵੇਂ ਸਾਹਮਣੇ ਉਹਨਾਂ ਸਾਂਭ ਲੈਣਗੇ ਦੋਵੇਂ।
ਸਾਂਭ ਲੈਣੇ।
ਚਲੋ ਫਿਰ।
ਪਾਪਾ ਨੂੰ ਕਿਹਾ ਘਰੇ ਰਿਓ ਅੱਜ।
ਅੱਛਾ, ਚਲੋ ਫਿਰ ਚੱਲੀਏ।
ਮੈਂ ਕਿਹਨੂੰ ਪੈ ਜੇ ਇਕੱਠਿਆਂ ਨੂੰ ਇੱਕ ਦੂਜੇ ਤੋਂ ਉੱਠ ਗਿਆ ਨਾ, ਜੇ ਉਹ ਉੱਠ ਗਈ ਇਹਨੇ ਵੀ ਉੱਠ ਜਾਣਾ ਨਾਲ ਹੀ। ਘੜੀ ਕੇ ਸੁੱਤੇ ਰਹਿਣਾ ਅੱਠ ਕੁ ਵਜੇ ਭਾਵੇਂ ਸਾਢੇ ਸੱਤ।
ਅਸੀਂ ਤਿਆਰ ਹੋ ਕੇ ਬੈਠੇ ਛੇ ਵਜੇ ਦੇ।
ਹਾਂ ਬੜੇ।
ਹਮ, ਸਹੀ ਗੱਲ।
ਅਸੀਂ ਤੁਹਾਨੂੰ ਉਠਾਇਆ।
ਚਲੋ ਚਲੋ, ਆਇਆ ਵੀ ਆ ਜਾ।
ਚਾਹ ਪੀਣੀ?
ਆ ਫੜ ਲਾ ਤੂੰ ਮੁੰਡੇ ਨੂੰ ਫੜਦਾ ਮੈਂ।
ਚੇਂਜ ਕਰਾ ਲਿਆ ਸੂਟ? ਹਾਂ, ਚੇਂਜ ਕਰਾ ਲਿਆ ਸੂਟ?
ਫਿਰ ਕਰਾਇਆ।
ਆਹੋ, ਸੋਹਣਾ।
ਲੈ ਫੜਾ ਮੈਂ ਨਹੀਂ ਤੇ ਮੁੰਡੇ ਨੂੰ। ਉਤਰ ਕੇ ਧਿਆਨ ਨਾਲ ਬੈਠੀ, ਰੜਨਾ ਜਾਈ। ਠੰਡ ਹੀ ਬੜੀ ਆ ਤੇ ਧੁੰਦ ਹੀ ਬਹੁਤ ਪੈ ਗਈ ਆ ਤੇ ਕਰਨਾ ਕੀ ਆ। ਓਹੋ ਹੋ ਹੋ। ਆ ਹੁਣ ਹੁਣ ਬੈਗ ਖਤਮ ਹੋ ਗਿਆ ਤਾਂ ਹੁਣ ਕੰਮ।
ਨਹੀਂ ਚੱਲਣ ਡਿਆ ਜੇ ਲੱਗਾ।
ਲੈ ਪਏ, ਚੱਲ ਪਏ ਹੁਣ।
ਉਹ ਉਹਦਾ ਉਹ ਉਹ- ਉਹ ਡਾਇਲੋਗ ਨਹੀਂ ਚੱਲਣ ਡਿਆ?
ਆਹੋ।
ਕੀ ਗੱਲ ਜੇ ਚੱਲ ਚਲੇ ਜੇ, ਮਾਹੌਲ ਨਹੀਂ ਬਣਿਆ, ਮਾਹੌਲ ਸਹੀ ਨਹੀਂ ਬਣਿਆ।
ਆਹੋ। ਲੈ ਵੀ ਚੱਲੇ ਆ ਕਿਰਨ, ਮੈਂ, ਸੰਦੀਪ, ਦੀਪ। ਮਨੇਰੇ ਸਾਢੇ ਸੱਤ ਵੱਜ ਹੀ ਚੱਲੇ ਹੁਣ, ਪੌਣੇ ਸੱਤ ਦਾ ਟਾਈਮ ਹੋ ਗਿਆ।
ਹਾਂ, ਹੋਰ ਹੋਰ ਹੋਰ।
ਪਰ ਉੱਠੇ ਆਪਾਂ ਚਾਰ ਵਜੇ ਦੇ।
ਆਹੋ, ਮੈਂ ਛੇ ਵਜੇ ਉੱਠਿਆ, ਸਾਢੇ ਛੇ।
ਜੇ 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 ਮੰਨ ਲਓ ਫੁਲਕੇ ਖਾਣ ਡੈ ਪੈਂਦੇ, ਜੇ ਫੁਲਕੇ ਖਾਣ ਡੈ ਪੈਂਦੇ ਫਿਰ ਫਿਰ ਤੁਸੀਂ ਅੱਠ ਵਜੇ ਆ ਦੇਣਾ ਸੀ।
ਹੂੰ। ਬਿਲਕੁਲ ਗੱਲ ਸਹੀ। ਚਲੋ ਮਿਲਦੇ ਆ।
ਚੰਗਾ ਆ, ਫੁਲਕਿਆਂ ਵਾਲੇ ਬੰਦੇ ਨਹੀਂ
ਮੈਂ ਤੇ ਪੌਣੇ ਪੰਜ ਵਜੇ ਜਾਗਿਆ ਮੈਂ ਚੱਲ ਸਾਢੇ ਕੁ ਪੰਜ
ਅੱਜ ਤੇ ਧੁੰਦ ਘੱਟ ਹੀ ਪਈ ਆ ਵੈਸੇ।
ਹੂੰ
ਫੋਨ ਕਰਦੀ ਆਂ।
ਹੂੰ।
ਫਿਰ ਤੁਹਾਡਾ ਹੀ ਆ ਗਿਆ।
ਅੰਦਰ ਹੀ ਪਈ ਸਹੀ ਗੱਲ, ਸਹੀ ਹੈ।
ਮੈਂ ਮੈਂ ਪਹਿਲਾਂ ਫੋਨ ਕੀਤਾ, ਮੈਂ ਤੁਹਾਨੂੰ ਕਰਨ ਦੀ ਚੁੱਕਿਆ ਨੀ, ਇਹਦਾ ਬੰਦ ਹੀ ਫੋਨ
ਨਾ ਹੋਊਗਾ ਨਾ।
ਆਹੋ।
ਲੱਗੀ।
ਕਿਹੜਾ ਹਾਜਮੋਲਾ ਪਾਇਆ?
ਲਾ ਲਾ ਲਾ, ਟੋਪੀ ਪਾ ਲਾ।
ਟੋਪੀ ਪਾਲਾ, ਹਵਾ ਬੜੀ ਵਗਣ ਡਈ ਆ।
ਹਵਾ ਬੜੀ ਵ-
ਲਾ, ਸਹੀ ਗੱਲ ਹੈ ਕਿ ਨਹੀਂ?
ਏਸੀ ਏਸੀ ਲਾਵਾਂ ਵੇਖੀ ਸਾਰੇ ਕਿਦਾਂ ਲੈਂਦੇ।
ਲੈ ਵੀ ਆਪਾਂ ਜਲੰਧਰ ਪਹੁੰਚ ਗਏ ਕਿ ਬਿਆਸ?
ਹੋਰ ਜਲੰਧਰ ਨਹੀਂ, ਜਲੰਧਰ ਹੁਣ ਪਾਰ ਕਰ ਚੱਲੇ ਆ।
ਧੁੰਦ ਵੇਖ ਲਓ ਕਿੱਦਾਂ ਪਈ ਹੈ।
ਧੁੰਦ ਨਹੀਂ ਉਤਰੀ ਯਾਰ ਇੱਧਰ। ਟਾਈਮ ਵੇਖੋ ਤੇ ਸਾਢੇ ਅੱਠ ਹੋ ਗਏ ਹੈ।
ਇਹ ਵੱਡੇ ਨਹੀਂ ਹੁੰਦਾ ਟਾਈਮ, ਜਿਵੇਂ ਐਂ ਐਂ ਚੱਲੇ ਐਂ ਕਰ।
ਆਉਂਦਾ ਆਉਂਦਾ, ਵੇਖੋ ਭਾਜੀ, ਰੁਕ ਜਾਓ, ਤੁਹਾਨੂੰ
ਇਹਨੂੰ ਵੀ ਉੱਚੇ ਦਾ ਪਾ ਲੈਣਾ।
ਆ ਗਿਆ ਤੇ ਗਿਆ ਚੌਵੀ।
ਦੱਸ ਦੂੰਗਾ। ਆ ਵੇਖੋ, ਰੁਕ ਜਾਓ, ਆ ਗਿਆ, ਠੀਕ ਆ।
ਹੁਣ ਬਣੀ ਗੱਲਬਾਤ ਪੂਰੀ। ਸਾਡੇ ਆਏ ਪੌਣੇ ਸੱਤ ਨੇ ਨਿਕਲੇ ਆ, ਸਾਢੇ ਅੱਠ ਹੋ ਚੱਲੇ।
ਫਿਰ ਫਿਰ ਵੀ ਅੱਛਾ ਚਾਹ ਪੀਂਦੇ ਘੁੱਟ, ਮੈਂ ਕਿਹਾ ਅਰਮਾਨ ਨਾਲ ਜਾਂਦੇ ਆ, ਇੰਨੀ ਕਿਹੜੀ ਕਾਹਲੀ ਪਈ।
ਹੁਣ ਢਾਬੇ ਤੇ ਰੁਕੀਏ ਤੇ ਚਾਹ ਘੁੱਟ ਪੀ ਲਈਏ। ਗੱਡੀ ਨਹੀਂ ਭਜਾਈ ਵੇਲੇ, ਅੱਜ ਨਹੀਂ ਭਜਾਈ।
ਨਹੀਂ ਸਹੀ ਗੱਲ,
ਸੌ ਤੇ ਮੈਂ ਚੜਨ ਦਿੱਤੀ, ਮੈਂ ਸੱਤਰ ਅੱਸੀ ਦੀ ਸਪੀਡ ਤੇ ਅੱਜ ਅੱਸੀ ਤੇ ਵੀ ਨਹੀਂ ਗਈ ਗੱਡੀ, ਸੱਤਰ ਪਝੱਤਰ ਇਹਦੇ ਲਾਗੇ ਗੱਡੀ ਜਾਂਦੀ ਰਹੀ।
ਨਹੀਂ ਸਹੀ ਯਾਰ, ਰਮਾਨ ਨਾਲ ਹੀ ਫਾਇਦਾ ਯਾਰ। ਹੂੰ
ਮੈਂ ਰਮਾਨ ਨਾਲ ਜਾਂਦੇ ਯਾਰ, ਟਾਈਮ ਤੇ ਖੁੱਲਾ ਆਪਣੇ ਸੁੱਖ ਨਾਲ, ਸ਼ਾਮਾਂ ਤੱਕ ਦਾ ਟਾਈਮ ਆ।
ਜੀਜੂ ਨੇ
ਬਿਲਕੁਲ ਬਿਲਕੁਲ
ਨਿਆਣੇ ਕਿਹੜੇ ਆਪਣੇ ਨਾਲ ਆ, ਨਿਆਣੇ ਮਾਤਾ ਦੇ ਮਾਤਾ ਕੋ ਛੱਡ ਆਏ ਤੇ ਬਾਪੂ ਦੀ ਚੁੱਕ ਪਈ, ਮਾਤਾ ਨੇ ਕਮਲੀ ਹੋ ਜਾਣਾ।
ਸਹੀ ਗੱਲ ਹੈ। ਅੱਜ ਨਿਆਣੇ ਘਰੇ ਹੀ ਆਪਾਂ। ਚਲੋ ਕੋਈ ਨਹੀਂ, ਏਦਾਂ ਹੀ ਆ ਨਿਆਣਿਆਂ ਨਾਲ ਬਹਾਰਾਂ।
ਔਰ ਆਹ
ਪਰ ਧੁੰਦ ਅੱਜ ਥੋੜੀ ਜਿਹੀ ਘੱਟ ਵਾ, ਜ਼ਿਆਦਾ ਹੁੰਦੀ ਤੇ ਔਖਾ ਹੋਣਾ ਹੈ।
ਹੂੰ
ਚਲੋ ਰੁਕਦੇ ਆ ਫਿਰ ਢਾਬੇ ਤੇ, ਚਾਹ ਪਾਣੀ ਪੀਂਦੇ ਆ। ਕੀ ਪੀਣਾ ਨਾਲ? ਨਾਲ ਕੀ ਖਾਣਾ? ਬੜਾ ਬੜਾ ਪਾਓ
ਵੜਾ ਪਾਓ।
ਪਰਾਠਾ,
ਹੈਂ
ਨਹੀਂ ਨਹੀਂ, ਉਹ ਇਡਲੀ ਸਾਂਬਰ
ਆਲੂ ਦਾ ਪਰਾਠਾ।
ਯਾਰ, ਉਧਰ ਵੀ ਜਾਣਾ ਹੈ, ਉੱਥੇ ਸਾਊਥ ਸਾਊਥ ਇੰਡੀਆ ਜਾਣਾ ਹੈ, ਰਹਿ ਗਿਆ ਸਾਊਥ ਇੰਡੀਆ ਸਾਡਾ ਤੇ
ਹਾਏ ਹਾਏ, ਤੁਹਾਨੂੰ ਕਿਹਾ
ਨਹੀਂ ਜਾਣਾ, ਜਾਣਾ ਕੋਈ ਗੱਲ ਨਹੀਂ।
ਜਿੱਥੇ ਤੂੰ
ਹੁਣ ਹਰ ਫਤਿਹ ਜਾਊ ਸਾਡੇ ਨਾਲ ਹੈ।
ਹਾਂ
ਖੜਾਂਗੇ ਖੜਾਂਗੇ ਨਾਲ ਉਹਨੂੰ ਹਾਂ।
ਜਦੋਂ ਹਰ ਫਤਿਹ ਤੁਰਨ ਲੱਗ ਪਿਆ ਨਾ ਤੇ ਨਾਲ ਹੀ ਚੱਲ ਪਣਾ, ਠੀਕ ਆ।
ਅੱਛਾ
ਹਾਂ, ਉਦੋਂ ਦੇ ਬੱਚੇ ਹੀ ਦੋ, ਇੱਕ ਦੇ ਭਾਈ ਦੀ, ਇੱਕ ਤੇ ਚੱਲ ਹੱਥਾਂ 'ਚ ਸੀ।
ਹਾਂ ਨਹੀਂ ਨਹੀਂ ਕੋਈ ਗੱਲ ਨਹੀਂ, ਖੜਾਂਗੇ ਉਹਨਾਂ ਨਾਲ।
ਇਹ ਹੱਥਾਂ 'ਚ ਸੋਹਣਾ ਲੱਗਦਾ ਬੱਚਾ, ਜਦੋਂ ਥੋੜਾ ਜਿਹਾ ਤੁਰਨਾ ਫਿਰ ਕਾਬੂ 'ਚ ਨਹੀਂ ਆਉਣਾ ਕੰਮ, ਵੇਖੀ ਤੁਸੀਂ। ਫਿਰ ਇਡਲੀ ਸਾਂਬਰ ਸਾਡਾ ਕੱਢੂ, ਵੇਖੀ।
ਤੁਸੀਂ ਉੱਥੇ
ਲੈ ਵੀ ਚਾਹ ਪੀਣ ਵਾਸਤੇ ਰੁਕੇ ਆ। ਪੀਂਦਾ ਨਹੀਂ ਹੁਣ ਚਾਹ, ਪੀ ਲਾ ਪੀ ਲਾ, ਫਿਰ ਚੱਲੀਏ। ਪੀ ਲਾ ਪੀ ਲਾ ਚਾਹ, ਫਿਰ ਚੱਲੀਏ। ਮਿੱਟੋ ਮਿੱਟੀ ਖਾ, ਮਿੱਟੋ ਮਿੱਟੀ ਵੀਰ, ਫਿਰ ਜਾਣਾ ਵਾ, ਛੇਤੀ ਕਰੋ।
ਤੁਸੀਂ ਖਾ ਲਈ? ਤੁਸੀਂ ਖਾਓਗੇ?
ਮੈਂ ਭਾਜੀ ਫੇਰ ਮੁੜ ਕੇ ਲੁਧਿਆਣੇ ਫੇਰ ਆਉਣਾ ਅਗਲੇ ਮਹੀਨੇ।
ਹੈਂ
ਬੜਾ ਕਿਉਂ
ਬਲੈਕ ਬਲੈਕ ਅੱਜ ਪਾਇਆ
ਕਿਉਂ ਹੈਂ
ਗੱਡੀ ਲੈਣ, ਗੱਡੀ ਲੈਣੀ,
ਸਾਰਿਆਂ ਨੇ, ਮੈਂ ਵੱਖਰੀ ਲੱਗਣ ਦੀ ਆ।
ਕਹਿੰਦੇ ਤੁਸੀਂ?
ਹੈਂ?
ਚਲੋ ਵਧੀਆ, ਵਧਾਈਆਂ ਫਿਰ।
ਬਲੈਕ ਬਲੈਕ ਪਾਇਆ ਤੇ ਮੈਂ ਵੱਖਰੀ ਜਿਹੀ ਲੱਗੀ।
ਗੱਡੀ ਲੈਣੀ ਭਾਜੀ, ਮਹਾਰਾਜ ਕਿਰਪਾ ਰੱਖੇ।
ਚੰਗਾ ਫਿਰ ਵੱਖਰਾ।
ਬਿਲਕੁਲ ਬਿਲਕੁਲ,
ਤੁਹਾਡੇ ਪੈਰਾਂ ਪਿੱਛੇ, ਤੁਹਾਡੇ ਪੈਰਾਂ ਪਿੱਛੇ ਦੂਜੀ ਗੱਡੀ ਆ ਜਾਣੀ।
ਚਲੋ ਵਧਾਈਆਂ ਵਧਾਈਆਂ ਬੰਦੇ ਤੁਹਾਨੂੰ। ਚਲੋ ਵੀ ਚੱਲ ਪਏ ਹੁਣ, ਟਾਈਮ ਹੋ ਗਿਆ ਦਸ ਵਜੇ ਦਾ। ਛਕ ਲਿਆ ਲੰਗਰ ਪਾਣੀ, ਪਰੌਂਠਾ ਹੈਗਾ ਖਾ ਕੇ ਤੇ ਹੁਣ ਚੱਲ ਪਏ ਆ। ਕਿਉਂ ਵੀ ਕਿਉਂ ਕੀ ਗੱਲ ਹੋ ਗਈ, ਕੀ ਗਵਾਚ ਗਿਆ?
ਸਹੀ ਗੱਲ, ਸਹੀ ਗੱਲ। ਜਿੰਨਾ ਉਹ ਗੋਚਾ ਤੇ ਕੋਈ ਨਹੀਂ ਹੈ ਯਾਰ, ਉਹ
ਕਿੱਥੇ ਪਹੁੰਚੇ ਭਲਾ ਆਪਾਂ ਹੁਣ? ਹੈਂ ਵੀ ਕਿੱਥੇ?
ਆ
ਆਪਾਂ ਯਾਰ ਕਿੱਥੇ ਪਹੁੰਚਣਾ
ਫਲੋਰ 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 ਆਏ ਆ।
ਉਹੀ ਗਲੀ 'ਚ ਪਤਾ ਵਾਲੇ ਹੋਏ ਸਿਸਟਮ ਹੋਈਆਂ।
ਵੀ ਪਹੁੰਚ ਗਏ ਲੁਧਿਆਣੇ ਤੇ
ਟਿੱਪਰ
ਫਾਈਨਲੀ ਸੋ
ਨਹੀਂ ਨਹੀਂ, ਹੁਣ ਵਾਪਸੀ ਭਾਜੀ ਆਪਣੀ।
ਆਏ ਜਾਤ ਲੈਂਦੇ ਯਾਰ।
ਆਈ ਬੁੱਢਾ ਦਰਿਆ।
ਕਿਹੜਾ ਬੁੱਢਾ ਦਰਿਆ?
ਨਹੀਂ ਐਵੇਂ ਇਹ ਥੋੜੀ ਆ।
ਬੁੱਢਾ ਦਰਿਆ, ਬੁੱਢਾ
ਨਹੀਂ ਨਹੀਂ ਨਹੀਂ, ਇਹ ਨਹੀਂ।
ਪਤਾ ਨਹੀਂ ਕੀ ਕਹੀ ਜਾਂਦੇ। ਚਲੋ ਕੋਈ ਨਹੀਂ,
ਅਗਲੀ ਸਾਈਡ ਜਾਂਦੇ ਤੁਸੀਂ?
ਇੱਧਰ ਇੱਧਰ ਆਇਆ ਨੂੰ।
ਨਹੀਂ ਨਹੀਂ, ਸਿੱਧਾ ਹੀ
ਨਹੀਂ, ਸਿੱਧਾ ਹੀ ਇਹਦਾ
ਅੱਛਾ ਇੱਧਰ ਤੇ
ਆ। ਇਹਨਾਂ ਨੇ ਅੱਡੇ ਚਲਾਨ ਕੀਤਾ ਆ, ਆਫਿਸ ਨਹੀਂ
ਚਲੋ ਵੀ ਚਲੋ
ਤਿਆਰ ਹੋ ਕੇ ਆਈ ਨਾ ਸੰਦੀਪ।
ਆ ਜਿਹੜਾ
ਆਹੋ, ਚੰਡੀਗੜ੍ਹ ਰੋਡ।
ਚਲੋ ਵੀ ਚਲੋ।
ਨਹੀਂ ਆੜੇ ਪਿੱਛੇ ਇੰਨੇ ਆ ਇੱਥੋਂ ਨਹੀਂ ਕੱਟਣ ਦੇ ਰੋਕ ਸਾਈਡ ਇੱਥੇ
ਕੱਪੜੇ ਜਿਹੜੇ ਪਾਇਆ ਦੇ ਰਾਹ 'ਚ ਕੋਈ ਵਿਆਹ ਹੈਗਾ ਵਾ ਤੇ ਉੱਥੇ ਆਪਾਂ ਰੁਕ ਜਾਂਦੇ ਹਾਂ
ਆ ਸਹੀ ਗੱਲ, ਰੁਕ ਜਾਂਦੇ,
ਚਲਾਨ ਕੀਤਾ ਭਾਜੀ ਦਾ।
ਹਨਾ।
ਕੋਈ ਗੱਲ ਨਹੀਂ। ਕਿੱਧਰ? ਇੱਧਰ।
ਨਹੀਂ, ਸਿੱਧਾ ਜਾਣਾ ਯਾਰ।
ਇਹ ਵੀ ਪਹੁੰਚ ਗਏ ਆ, ਗੱਡੀ ਕਰਤੀ ਪਾਰਕਿੰਗ ਇੱਥੇ।
ਨਹੀਂ, ਤੁਸੀਂ ਦੋਵੇਂ ਆਏ ਸੀ ਨਾ, ਇੱਕ ਵਾਰੀ ਆਏ।
ਹਾਂਜੀ, ਕੀ ਗੱਲਾਂ ਕਰਨ ਡੇ?
ਉਦੋਂ ਵੀ ਨਾਲ ਕੋਈ ਹੈਗਾ ਨੀ ਜਦੋਂ ਇੱਥੇ ਆਏ ਸੀ ਏਸੀ ਮਾਰਕੀਟ।
ਚਲੋ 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 ਚੱਲੀਏ, ਸ਼ਾਪਿੰਗ ਕਰਨ ਆਏ ਅੱਜ।
ਨਹੀਂ, ਉਦੋਂ ਤੁਸੀਂ ਦੋਵੇਂ।
ਏਸੀ ਮਾਰਕੀਟ ਉਦੋਂ ਕੌਣ ਸੀ ਸਾਡੇ ਨਾਲ?
ਸੁੱਖਾ ਹੀ ਨਾ, ਸੁੱਖ ਸੁੱਖ ਗਵਾਂਢੀ ਸਾਡਾ
ਆਹੋ ਆਹੋ ਸੁੱਖ।
ਸੇਲ ਐ ਛੱਡੀ ਵਾਂਗੂ ਲਾਤੀ।
ਉਦੋਂ ਆਇਆ, ਬਹੁਤ ਘੈਂਟ। ਚਲੋ ਵੀ ਚੱਲੀਏ।
ਗੱਡੀ ਇੱਥੇ ਲਾਈ ਦੀ ਆ ਯਾਰ, ਮੈਨੂੰ ਪਤਾ ਇਹਦੇ ਤੇ ਕੰਮ ਹੀ ਸੌਖਾ। ਇਧਰੋਂ
ਇੱਧਰ ਨੂੰ ਮੁੜ ਕੇ ਸਾਰੀ
ਵਾਕਫ
ਇਧਰੋਂ ਦੀ ਲੈ ਵੀ,
ਮਾਰਕੀਟ।
ਵਾਕਫ ਨਿਕਲ ਆਏ ਬੰਦੇ।
ਇਧਰੋਂ ਦੀ ਬਹੁਤ ਨੇੜੇ ਸੀਗਾ ਭਾਜੀ ਕੰਮ, ਇਧਰੋਂ ਦੀ ਸਿੱਧਾ।
ਅੱਛਾ,
ਇਹ ਤੇ ਐਵੇਂ ਵਿੰਗ ਬਣੇ ਐਵੇਂ ਬੜੇ ਪਵਾਏ ਯਾਰ।
ਗੱਲ ਨਹੀਂ ਆਪਾਂ।
ਉਹ ਛੋਟੂ ਠੀਕ ਹੈ, ਲਿਆਂਦਾ ਨਹੀਂ ਉਹਨੂੰ ਨਾਲ?
ਹਾਂਜੀ ਹਾਂਜੀ, ਨਹੀਂ ਲੈ ਗਿਆ ਜੀ ਉਹਨੂੰ। ਆਪਾਂ ਦਾਲਮ ਨਗਰ ਕੀ ਏਰੀਆ ਦਾ ਨਾਂ?
ਦਾਲ ਬਾਜ਼ਾਰ।
ਦਾਲਮ ਬਾਜ਼ਾਰ, ਦਾਲਮ ਬਾਜ਼ਾਰ ਆਏ ਆ ਜੀ ਆਪਾਂ।
ਹਾਂਜੀ, ਦਾਲ ਬਾਜ਼ਾਰ।
ਦਾਲ ਬਾਜ਼ਾਰ, ਠੀਕ ਜੀ।
ਹਾਂਜੀ।
ਚਲੋ ਵੀ ਚਲੋ ਵੀ ਚਲੋ, ਉਤਰੋ ਆ। ਪਹੁੰਚ ਗਏ, ਪਹੁੰਚ ਗਏ, ਪਹੁੰਚ ਗਏ।
ਐ ਨੂੰ ਸੈਕੰਡ ਫਲੋਰ ਤੇ ਚਿੱਲਾ ਪਿਆ।
ਚਲੋ ਬੈਠੇ ਜੇ।
ਹੂੰ ਜੀਨ ਵਗੈਰਾ ਲੱਗੇ ਦੇਖਾਂ। ਹਾਂ, ਦੇਖੋ ਉਹਦੇ ਵਿੱਚ ਜਿੰਨੇ ਆਪਾਂ ਸੈੱਟ ਲਾਵਾਂਗੇ ਉਨੇ ਪੀਸ
ਤੇ ਹਾਂ,
ਸਮਝ ਆਉਣ ਡਈ ਬਣ ਗਈ ਡਿਆ ਇੱਥੇ?
ਵਾਧੂ ਮਿਲਣਗੇ। ਜੇ ਮੰਨ ਲਾ ਦੋ ਸੈੱਟ ਵਾ
ਉਹਨੇ ਵਾਧੂ ਪੰਜ ਛੇ ਪੀਸ ਹੋਈ ਨੇ।
ਕੋਈ ਨਹੀਂ ਪਤਾ ਲੱਗਣ ਡਿਆ ਆਪਾਂ ਨੂੰ। ਲੈ ਵੀ
ਹਾਂ, ਇਹ ਚੀਜ਼ ਮੈਂ ਤੁਹਾਨੂੰ ਉਹੀ ਤੁਹਾਨੂੰ ਨਹੀਂ, ਆਹ ਚੀਜ਼।
ਹੂੰ
ਸਮਝ ਆਉਣ ਡਈ ਬਣ ਗਈ ਡਿਆ ਸਾਡੇ ਨਾਲ।
ਹਾਂ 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 ਪਤਾ ਲੱਗ ਗਿਆ ਹੁਣ। ਹੌਲੀ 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 ਹੌਲੀ
ਲੱਗ ਜੂ ਪਤਾ
ਹਾਂ।
ਬਣੂ ਜਦੋਂ ਪੈਸੇ ਦਿੱਤੇ ਨਾ।
ਹੈ ਕਰਨ, ਲੱਗ ਜੂ ਪਤਾ।
ਆਹ ਜੈਡ ਬਲੈਕ ਆ ਗਈ।
ਚਲੋ ਵੀ ਹਾਂਜੀ, ਦੱਸੋ।
ਆ ਵੀ ਲੈ ਲਓ, ਲੌਂਗ ਵੀ ਲੈ ਲਿਓ ਨਾ ਹਨਾ, ਜਿਵੇਂ ਟੀ ਸ਼ਰਟਾਂ।
ਆਹੋ, ਨਹੀਂ, ਲੌਂਗ ਸ਼ੋਰਟ ਦੋਨੋਂ।
ਆਹ ਟੀ ਇਹਨਾਂ ਤੇ ਆਵੇ, ਉਹ ਪ੍ਰਿੰਟ ਜਿਹਾ ਬੜਾ ਵਧੀਆ।
ਉਹ ਕਢਾਈ ਵਾਲੀ ਕਿੰਨੀ ਸੋਹਣੀ ਹੈ।
ਇੱਕ ਆ ਮਿਲ ਜਾਏਗੀ ਕਰੋਪ,
ਉਹ
ਆਹ ਵੀ ਕਢਾਈ ਵਾਲੀਆਂ ਵਧੀਆ ਚੀਜ਼ਾਂ
ਆਹ ਵੇਖੋ।
ਇੱਕ ਆ ਕਰੋਪ ਮਿਲ ਜਾਏਗੀ ਜੀ।
ਹੂੰ
ਆਹ ਆਹ ਚੀਜ਼ਾਂ ਚ ਹਨਾ, ਇਹ ਚੀਜ਼ਾਂ ਕਰ ਲੈਂਦੇ ਹਾਂ ਹਨਾ।
ਨਹੀਂ, ਇਹ ਰਹਿ ਇਹ ਇਹ ਰਹਿਣ ਦੋ।
ਫੇਰ ਪਾ ਲੈਣ ਕੋਈ ਕਲਰ
ਚਲੋ ਵੀ ਚਲੋ,
ਪੀਸ ਸੇਮ ਕਲਰ ਸੇਮ ਹੀ ਹੋਣੇ ਆ।
ਠੀਕ ਹੈ, ਠੀਕ ਹੈ, ਫਿਰ ਕਰੋ, ਕੋਈ ਗੱਲ ਨਹੀਂ। ਬਹੁਤ ਹੀ ਆਰਟੀਕਲ ਘੈਂਟ ਵਾ।
ਇੱਕ ਦੇ ਵਿੱਚ ਚਾਰ ਪੀਸ ਆ ਨਾ, ਚਾਰੋਂ ਸੇਮ ਕਲਰ ਆ। ਇੱਕ ਆ
ਕਿਹੜਾ ਕਲਰ ਇੱਕ ਆਹ ਕਰਨਾ ਜੀ? ਇੱਧਰ ਆ ਲਓ ਭਾਵੇਂ।
ਆ ਬਲੈਕ ਹੈਗੀ, ਬਲੈਕ।
ਆ ਬਲੈਕ ਕਰ ਲਓ। ਉਹ ਵਾਲਾ ਕਲਰ ਇੱਕ।
ਇੱਕ ਆ ਸਹੀ।
ਹਾਂ, ਉਹ ਵੀ ਕਲਰ ਕਰ ਲਓ, ਉਹ ਕਲਰ ਬਹੁਤ ਸ਼ਾਨਦਾਰ ਜੀ ਭਾਜੀ।
ਨਹੀਂ, ਉਹ ਵਾਲਾ ਕਲਰ ਜਿਹੜਾ ਤੁਸੀਂ ਵੇਖਿਆ ਸੀ ਅੱਗੇ ਪਹਿਲੇ ਵਾਲਾ।
ਇੱਕ ਇਹ ਦੂਸਰਾ ਕਰਨੇ ਆ।
ਆਹੋ, ਆ- ਆ-
ਨਹੀਂ, ਆ ਪਿੰਕ ਵੀ।
ਉਹ ਵੀ ਕਰਨਾ ਹੈ, ਪਿੰਕ ਜਿਹਾ ਕਰ ਲਓ।
ਉਹ ਪਿੰਕ, ਉਹ ਪਿੰਕ ਜਿਹਾ ਕਰੋ।
ਹਾਂ ਹਾਂ
ਆਹ ਵਾਲਾ ਕਲਰ ਕਰ ਲਓ ਜਿਹੜਾ ਕਹਿਣ ਡੇ ਤੁਸੀਂ।
ਬਸ ਠੀਕ ਹੈ,
ਚਾਰ ਹੋ ਗਏ, ਇੱਕ ਕਰ
ਪੰਜ ਹੋ ਗਏ ਆ।
ਕੋਈ ਗੱਲ।
ਹੂੰ
ਕਾਲਰ ਵਾਲੀ ਵੇਖਣੀ। ਹਾਂ, ਕਾਲਰ ਵਾਲੀ ਇੱਕ ਹਾਂ, ਕਾਲਰ ਵਾਲੀ
ਇਹ ਕੱਲ ਕਲਰ ਵਾਲੀ।
ਆਹ ਕਲਰ ਹੈਗੇ, ਉਹ ਕਾਲਰ ਵਾਲੀ ਤਾਂ ਸਿੰਪਲ ਦੀ, ਉਹ
ਇੱਕ ਦਾ ਭਾਜੀ ਪੀਸ ਓਪਨ ਕਰ ਦੋ ਸਾਹਿਬ ਜੀ।
ਕਾਲਰ ਵਾਲੇ ਦਾ ਪੀਸ ਹੈ।
ਸਹੀ ਹੈ, ਇਹ ਦੋ ਸੈੱਟ ਕਰਾ ਲਓ ਬੜੇ।
ਦੇਖੋ ਵੇਖੋ, ਕਲਰ ਕਰੋ ਪਸੰਦ।
ਨਾਈਕੀ, ਪੂਮਾ ਸਾਰੇ ਆਉਂਦੇ ਬ੍ਰਾਂਡ।
ਕੱਪੜਾ ਮਾੜਾ ਨਹੀਂ ਰੱਖਣਾ। ਦੱਸ।
ਆ ਵੀ ਸੋਹਣਾ
ਹਾਂਜੀ,
ਯਾਰ ਇਹ।
ਉਹ ਵਾਲਾ
ਭਾਜੀ ਅਲੱਗ ਅਲੱਗ ਨਹੀਂ ਪਾ ਸਕਦੇ ਜਿੱਦਾਂ
ਬਲੈਕ ਹੋ ਗਿਆ।
ਏਦਾਂ ਭਾਜੀ ਭਲਾ ਕੀ ਗੱਲ।
ਅਰੇ ਡੰਮੀ ਨੂੰ ਵੇਅਰ ਕੀਤਾ ਹੋਇਆ ਵੇਖੋ, ਆਂਦੇ ਉਹ ਵੇਖੋ, ਸਾਈਜ਼ ਵੇਖੋ, ਕਰੋ ਚੈੱਕ।
ਹੂੰ ਹੂੰ ਠੀਕ ਆ।
ਇਹ ਵੀ ਅੱਗੇ ਜਿੱਦਾਂ ਘਰ ਘੁਰ ਪਾਉਣ ਵਾਲੇ ਪ੍ਰਿੰਟ ਆ ਵੀ ਆਹ ਵੀ ਕਿੰਨੇ ਸੋਹਣੇ।
ਚਲੋ ਵੀ ਉਹਨੂੰ ਵੀ ਮਿਲ ਜੂਗੀ
ਮੈਂ ਇੱਕ ਇੱਕ ਚੀਜ਼ ਵਧੀਆ ਲੱਗੇ, ਆਂਟੀ ਹੁਣਾਂ ਦਾ ਨੇਚਰ ਵਧੀਆ, ਕਹਿੰਦੇ ਮੈਂ ਵਲੌਗ ਵਿੱਚ ਆਉਣੀ ਚਾਹੀਦੀ ਆ।
ਹੈਂ। ਸਹੀ
ਮੈਂ ਕਿਹਾ ਪੱਕਾ ਜੀ।
ਸਹੀ ਗੱਲ, ਸਹੀ ਗੱਲ।
ਸਾਈਜ਼ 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 ਮਤਲਬ ਦੋ ਕੁ ਸਾਈਜ਼ ਲੈ ਲਓ ਯਾਰ, ਜ਼ਿਆਦਾ ਜ਼ਿਆਦਾ ਮਤਲਬ
ਕਿੰਨੇ ਨੇ?
ਪੰਜ ਪੀਸ ਲੈ ਲਓ, ਬੜੇ ਆ ਹਨਾ।
ਹਾਂ ਠੀਕ,
ਤਿੰਨ ਤਿੰਨ ਸਾਈਜ਼ ਲੈ ਲਓ, ਪੰਜ ਪੰਜ ਪੀਸ ਲੈ ਲਓ, ਸਿੱਧੀ ਜਿਹੜੀ ਗੱਲ ਹਨਾ ਵੀ।
ਪੰਜ ਪੰਜ ਲੈ ਲਓ, ਬੜੇ ਆ।
ਵੇਖ ਲਓ ਆਪ ਆਪੇ ਕਰਦੀਆਂ ਜਿੱਦਾਂ ਇਹਨਾਂ ਸੁਤਰਨ ਦਾ।
ਇਹਦੇ ਇਹਦੇ ਵਿੱਚ ਆਪਾਂ ਅਹ, ਮਰਜ਼ੀ ਦੇ ਨਾਲ ਮਤਲਬ ਲੈ ਸਕਦੇ ਪੀਸ ਜਿੰਨੇ।
ਹਾਂਜੀ ਹਾਂਜੀ, ਇਹਦੇ 'ਚ ਤੁਸੀਂ ਜਿੰਨੇ ਮਰਜ਼ੀ ਪੀਸ ਲੈ ਸਕਦੇ ਹੋ।
ਅੱਛਾ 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 ਅੱਛਾ, ਠੀਕ ਹੈ।
ਹਾਂਜੀ। ਹਾਂ, ਕਲਰ ਇੱਕ ਆਹ ਵਾ, ਆਹ ਵਾ, ਇਹ ਵੀ ਆ ਗਿਆ।
ਇਹ ਕਾਲਰ ਵਾਲੇ ਆ?
ਨਹੀਂ ਨਹੀਂ, ਇਹ ਲੋਰ ਆ,
ਹੈਂ?
ਭਾਜੀ, ਪਜਾਮਾ ਹੈ, ਪਜਾਮਾ।
ਲੋਰ ਆ।
ਅੱਛਾ ਪਜਾਮੇ ਆ।
ਅੱਛਾ
ਥੋੜੀ ਸਾਰੇ ਸੇਮ ਹੀ।
ਚੈੱਕ ਕਰੋ ਇੱਧਰ, ਇਹ ਜਿਹੜਾ ਐਮ ਲੱਗਿਆ,
ਮੈਂ ਵੀ ਆਂਟੀ ਨੇ ਕਹਿੰਦਾ ਮੇਰੀ ਵੀਡੀਓ ਪ੍ਰੋਪਰ ਲਿਆਓ, ਬਾਕੀ ਰਹਿ ਜਾਂਦੇ ਰਹਿ ਜਾਣ ਬੰਦੇ ਸਾਰੇ,
ਐਲ ਕਿੱਥੇ ਪਾਇਆ?
ਹੋਰ ਕੀ, ਨਹੀਂ ਨੇਚਰ ਵਧੀਆ ਯਾਰ, ਸਾਨੂੰ ਪਹਿਚਾਣ, ਸਾਨੂੰ ਹੋਰ ਹੀ ਕੋਈ, ਸਾਨੂੰ ਹੋਰ ਕਿੰਨੇ ਪਛਾਣਿਆ ਜਿਹੜਾ ਆਂਟੀ ਹੋਣਾ ਪਛਾਣ ਲਿਆ।
ਹੈਗੇ ਨੇ। ਚਲੋ ਕੋਈ ਗੱਲ ਨਹੀਂ। ਆ ਭਾਈ ਬੜੀ ਸਪੀਡ ਮਾਰਨ ਡਿਆ ਤੇ ਮੇਰੇ ਨੂੰ ਕੱਢਣ ਕੁਛ ਨਹੀਂ ਡਿਆ ਜਰਾ।
ਸਿੰਗਲ ਸਿੰਗਲ ਇੱਕ ਇੱਕ ਚਾਰਟ ਕੱਢ ਦੂੰ। ਇੱਕ ਐਲ ਹੋ ਗਿਆ, ਇੱਕ ਐਮ ਹੋ ਗਿਆ।
ਹੂੰ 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 ਆਹੋ, ਚੱਲ ਸਿੰਗਲ ਦਾ ਹੀ ਕਰ।
ਹਾਂ, ਇਦਾਂ ਕਰ ਦੋ ਯਾਰ, ਚਲੋ ਯਾਰ,
ਬਲੈਕ ਨੇਵੀ ਗ੍ਰੇ ਦਾ दो दो कर लो, बाकी सिंगल सिंगल पा लो, क्योंकि तीन कलर जो मेन बढ़िया अच्छे बिकते हैं। जैसे नेवी हो गया, ये ग्रे के दो पा लो एम
ਚਲੋ ਠੀਕ।
ਠੀਕ,
साइज, और नेवी के दो पा लो, ब्लैक के दो कर देता हूँ, बाकी सिंगल सिंगल कलर पा देता हूँ।
ਓਕੇ ਜੀ ਓਕੇ ਠੀਕ।
एम
ਭਾਜੀ ਇੱਕ ਇਹ- ਇਹਨਾਂ ਵਿੱਚ ਭਾਜੀ ਹਰ ਇੱਕ ਚ ਇਦਾਂ ਕਰੋ ਨਾ, ਜਿੱਦਾਂ ਹੋ ਗਿਆ, ਵੇਖੋ ਐਮ ਐਲ ਐਮ ਐਲ ਇਦਾਂ ਇਦਾਂ ਪੀਸ ਪਾਓ ਯਾਰ।
ਇਹ ਐਮ।
ਹੁਣ ਇਹਦੇ ਇਹਦੇ ਵਿੱਚ ਦੋਨੋਂ ਸੇਮ ਨਾ ਨਾ ਕਰੋ ਵੀ ਜਿੱਦਾਂ ਸਾਈਜ਼ ਤੁਸੀਂ ਦੋਨੋਂ ਸੇਮ ਹੋ ਚੱਲੇ। ਇਹਦੇ ਚ ਇਹਦੇ ਚ ਵੀ ਇੱਕ ਐਲ ਤੇ ਇੱਕ ਐਮ, ਇੱਕ ਐਲ ਇੱਕ ਐਮ, ਇਦਾਂ ਪਾਓ ਪੀਸ।
ਨਹੀਂ, ਔਰ ਮੈਡਮ ਨੇ ਕਿਹਾ ਸੀ ਦੋ ਦੋ ਪੀਸ ਕਰ ਲਓ ਇੱਕ ਸਾਈਜ਼ ਦੇ, ਕਿਹਾ।
ਪਹਿਲੇ ਇਹੀਓ ਬੋਲ ਰਹੇ ਸੀ ਨਾ, ਹੁਣ ਕਹਿੰਦੇ ਸਿੰਗਲ ਸਿੰਗਲ ਪਵਾ।
ਉਦਾਂ ਹੀ ਪਾਦਾ। एम हो गया।
ਉਹ ਦੋਨੋਂ
ये साइज कुछ करता देखना भी।
ਹਾਂ ਬ- ਹਾਂ, ਇਦਾਂ ਇਦਾਂ ਕਰੋ, ਐਮ ਐਲ ਐਮ ਐਲ ਪਾਓ ਇਦਾਂ ਹਨਾ।
ਹਾਂ, ਇਹ ਹੋਗਾ ਠੀਕ।
ਉਹ ਹੈਂਗਰ ਹੁੰਗਰ ਵਗੈਰਾ ਮਿਲ ਜਾਣਗੇ ਤੁਹਾਡੇ ਕੋਲ?
वो भी मिलेंगे उधर गुड़ मंडी
ਉਹ ਭਾਜੀ ਸਾਡੇ ਕੋਲ ਨਹੀਂ ਮਿਲੂ,
ਉਹ ਬਾਹਰ ਜਾਓ।
में, गुड़ मंडी में मिलेंगे।
ਅਸੀਂ ਤਾਂ ਆਪ ਬਾਹਰੋਂ ਲਿਆਉਂਦੇ।
ਇਹ ਨੀ ਲੈਣੇ ਕਾਟਨ ਦੇ ਦੁਪੱਟੇ, ਉਹ ਵੀ ਲੈਣੇ ਆ।
ਆਹ ਦੇਖੋ, ਐਕਸਲ ਤੇ ਡਬਲ ਐਕਸਲ, ਇਹ ਵੱਡਾ ਸਾਈਜ਼ ਮਿਲ ਜੂਗਾ ਤਿੰਨ ਚਾਰ ਵੀਹ।
ਥ੍ਰੀ ਤੇ ਫੋਰ ਦੇ ਦੋ ਪੀਸ ਦੀ ਪੈਕਿੰਗ ਅਲੱਗ ਹੋ ਗਈ।
ਮੈਨੂੰ ਬੋਲਣ ਤੋਂ ਵੀਹ ਵੀਹ ਦਾ ਵੱਧ।
ਹਾਂ
ਕੋਟ ਸੈੱਟ ਆ ਗਿਆ ਬੜੇ ਬੜੇ ਸੋਹਣੇ। ਸ਼ਾਰਟ ਚ ਵੀ ਆ।
ਹਾਂ ਹਾਂ, ਸ਼ਾਰਟ ਚ ਲੌਂਗ ਲੌਂਗ ਚ ਮਿਲ ਜਾਣਗੇ।
ਇਹ ਲੌ- ਇਹ ਲੌਂਗ ਮਿਲ ਜਾਣਗੇ ਭਾਜੀ?
ਆਹ ਕਿੰਨਾ ਪਿਆਰਾ ਵਾ।
ਪਹਿਲਾਂ ਸ਼ਾਰਟ ਚ ਵੇਖ ਲਈਏ।
ਸ਼ਾਰਟ ਚ ਵੇਖ ਲਓ। ਆਹ ਲੌਂਗ।
ਇਸ ਤੋਂ ਲੌਂਗ ਪੈਟਰਨ ਨਹੀਂ ਆਏਗਾ।
ਹਾਂ ਹਾਂ, ਮੈਂ ਬਸ ਇੰਨਾ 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 ਹੀ ਸਾਈਜ਼ ਆਪਣੇ ਹਿਸਾਬ ਨਾਲ
ਨਹੀਂ ਨਹੀਂ, ਠੀਕ ਆ
ਲੈ ਵੀ ਹੁਣ ਫਰਾਕਾਂ, ਕੋਟ ਸੈੱਟ
ਕਰ ਦਿਓ। ਇਹ ਦੇਖਣ ਦੇ
ਦੇਖ ਰਹੇ ਆ। ਬਹੁਤ ਵੈਰਾਈਟੀ ਹੈ, ਬੱਲੇ ਬੱਲੇ, ਬੰਦਾ ਕਲਪ ਜਾਂਦਾ ਸੱਚੀ ਗੱਲ। ਲੈ ਵੀ
ਅੱਠ ਸੌ।
ਵੀ ਹੁਣ ਇੱਥੇ ਆਏ ਆ ਡੰਮੀਆਂ ਲੈਣ ਵਾਸਤੇ।
ਓਕੇ ਓਕੇ।
ਡੰਮੀਆਂ ਤਿਆਰ ਤੇ ਆ ਹੋਈਆਂ ਪਈਆਂ। ਇੱਧਰ ਵੇਖ ਓਏ, ਆਹ ਡੰਮੀਆਂ ਇੱਧਰ।
ਆ ਡੰਮੀਆਂ ਇੱਥੋਂ ਲੈਣੀਆਂ ਆ, ਮਿਲ ਜਾਣੀਆਂ।
ਉਹ ਬੱਲੇ, ਕਰੋ ਗੱਲਬਾਤ। ਡੰਮੀਆਂ ਡੰਮੀਆਂ ਕਿੱਦਾਂ ਪ੍ਰਾਈਜ਼ ਪ੍ਰੂਜ ਇਹਦਾ ਉਹ ਵੇਖੀ ਹਸਰਾ ਨਾ ਡਿੱਗ ਪਏ ਯਾਰ। ਲਓ ਭਾਜੀ,
ਉਹੀ ਦੀ ਅੱਖ ਨੂੰ ਕੀ ਹੋਇਆ ਵਾ?
ਆ ਜੇ।
ਦਸ ਸਾਲ ਪੁਰਾਣਾ ਗੁਲਦਸਤਾ ਤੋੜ ਦਿਆ।
ਦੀਦੀ ਕੈਸੇ ਹੋ? ਮੀਆਂ ਭਾਜੀ ਵੇਖਣ ਡੇ ਆ, ਅਜੇ ਪਸੰਦ ਹੀ ਨਹੀਂ ਆਈ।
ਇਹ ਜੈਂਟਸ ਲੇਡੀ
ਲੇਡੀ ਜੈਂਟਸ ਕੋਈ ਵੀ ਲੈ ਲਓ, ਇਹ ਜੈਂਟਸ ਹੈ, ਲੇਡੀਜ਼।
ਅੱਛਾ ਅੱਛਾ।
ਪਰ ਫਰਾਕ ਪੂਰੀ ਸਮਝ ਬੰਨਣੀ ਪਈ ਤੇ ਉਹ ਨਹੀਂ ਨਾ।
ਆਹ ਤਾਂ ਹੋਣਾ ਇਹਨਾਂ ਦੀ ਹੈ ਹੀ ਨਹੀਂ। ਆਹ ਥੋੜੀ ਸਸਤੀ ਹੈ ਡੰਮੀ। ਇਹ ਵਾਵਾ ਜਿਮ ਜੁਮ ਲਾਉਂਦਾ ਰਿਹਾ ਉਦਾਂ।
ਹਾਂ, ਉਹ ਤਾਂ ਇਹ ਵੀ ਬੰਦਾ ਡਰ ਜੂ ਵੈਸੇ ਹਨਾ, ਉਹ ਜਿੱਦਾਂ ਦਾ ਮਾਹੌਲ ਚਾਲਿਆ ਉਹਨਾਂ ਨੇ ਉਹ ਟੋ ਫ੍ਰੀ ਕਰਤਾ। ਗੁਰੂ ਲੈ ਲੈ ਆਵੇ।
ਇੱਕੋ ਪੈਕਟ ਬੜਾ।
ਦੋ ਲੈ ਲਈਏ।
ਦੋ ਲੈ ਲਓ ਪੈਕਟ, ਦੋ ਲੈ ਲਓ।
ਇਹ ਜਿਹੜੇ ਟੀਨੇਜ ਬੱਚਿਆਂ ਨੂੰ ਜੈਸ ਥੋੜੀ ਹੁੰਦੀ ਹੈ, ਵੱਡਾ ਲੈ ਲਿਓ।
ਲੈ ਵੀ ਜਿੰਦਰਾ ਲੈਣਾ ਕੋਈ ਜਿੰਦਰਾ?
ਉਹ ਖਰਾਬ ਰਹਿੰਦੇ ਆ, ਖਰਾਬ ਹੋ ਜਾਂਦੇ ਮੁੜ ਕੇ।
ਇੱਕ ਗੱਲ ਇਹ ਤਾਂ ਕਾਮਨ ਸੈਂਸ ਹੈ, ਠੀਕ ਹੈ।
ਆ ਇਹ ਖਰਾਬ ਹੋ ਜਾਂਦੇ ਗਰਮੀ, ਸਹੀ ਗੱਲ ਹੈ।
ਲੈ ਵੀ ਚੱਲ ਪਿਆ ਆਪਾਂ, ਮਾਲ ਲੈ ਲਿਆ ਤੇ ਬੈਠੇ ਮਗਰ। ਹਾਂਜੀ।
ਤੈਨੂੰ ਵਾਕਈ ਲੱਤਾਂ ਸਿੱਧੀਆਂ ਹੋਣੀਆਂ।
ਹੁਣ ਰੱਖਦੇ ਪਏ ਆ ਸਮਾਨ ਗੱਡੀ ਦੇ ਵਿੱਚ।
ਲੰਮੀਆਂ ਆਉਣੀਆਂ ਚਾਹੀਦੀਆਂ ਮਗਰ।
ਲੰਮੀਆਂ ਆਈਆਂ, ਇਹਨੂੰ ਮੁੱਦਾ ਰੱਖੀਆਂ। ਬਸ ਠੀਕ ਹੈ, ਬਸ ਠੀਕ ਹੈ।
ਇੱਧਰ ਆ ਰੱਖੀਆਂ ਹੋਈਆਂ ਡੰਮੀਆਂ।
ਹਾਂ ਹਾਂ ਹਾਂ, ਪੈਰਾਂ 'ਚ ਰੱਖ ਲਿਓ ਸਗੋਂ, ਹਾਜ਼ਰੀ ਲੱਗੀ।
ਆ ਪੈਰਾਂ 'ਚ ਰੱਖ ਲਓ ਅਗਲੇ ਬੰਨੇ। ਨਹੀਂ ਨਹੀਂ ਨਹੀਂ, ਅਗਲੇ ਬੰਨੇ ਰੱਖਣੀ ਆਪਣੇ ਪੈਰਾਂ 'ਚ ਯਾਰ।
ਆ ਇੱਥੇ ਆਈ ਨਹੀਂ ਸਾਈਕਲ ਆਈ ਨਹੀਂ।
ਯਾਰ ਉਹ ਸਾਰੀ ਛਿੱਲੀ ਜਾਣੀ, ਕਾਲਾ ਕਾਲੇ ਕਾਲਾ ਪੰਨਾ ਛਿੱਲਿਆ ਜਾਣਾ। ਇੰਨਾ ਜਿਹੜਾ ਤੂੰ ਕਹਿ ਦੀ ਨਾ ਲਿਆ। ਰੱਖ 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 ਰੱਖ। ਇਧਰ ਨੂੰ
ਤੇ ਵੀ ਚੱਲ ਪਿਆ, ਟਾਈਮ ਹੋ ਗਿਆ ਛੇ ਵੱਜ ਚੁੱਕੇ ਪੂਰੇ ਤੇ ਸਮਾਨ ਰਹਿੰਦਾ ਖੁੰਦਾ ਮਾੜਾ ਮੋਟਾ ਮੈਨੂੰ ਚੁਕਾਇਆ ਤੇ ਇੱਧਰ ਗੱਡੀ ਬੁੱਕ ਕੀਤੀ ਮਗਰ ਵੇਖੋ, ਸਾਹ ਨੀ ਨਿਕਲਣ ਡਿਆ ਗੱਡੀ ਤੋਂ।
ਕੰਮ ਚੱਲਣ ਡਿਆ ਜਿਵੇਂ ਸਲੂਨ ਤੇ ਹਾਂਜੀ ਹਾਂਜੀ।
ਬਾਰਿਸ਼ ਪੈ ਕੇ ਹਟੀ ਹੈ ਬਹੁਤ।
ਅੱਜ ਦਿਨ ਦੀ ਸ਼ੁਰੂਆਤ ਹੋਈ ਹੈ ਬਾਰਿਸ਼ ਤੋਂ।
ਚਲੋ ਚਾਹ ਪੀਨੇ ਘੁੱਟ ਖਲੋ ਕਿਤੇ।
ਆ ਚਾਹ ਵੀ ਪੀਨੇ ਆ, ਫੁਲਕਾ ਵੀ ਛਕਦੇ।
ਇੱਕ ਘੰਟਾ ਘਰ ਪਹੁੰਚ ਗਏ ਆਪਾਂ। ਪੂਰਾ ਟਾਈਮ ਵੇਲਾ ਕਰੈਕਟ ਹੀ ਹੋ ਕਰ ਚੈੱਕ। ਇਹ ਚੱਲਦੀ ਘੜੀ, ਬਾਕੀ ਘੜੀਆਂ ਸਭ ਬੰਦ ਵਾ।
ਜਲਦੀ ਘੜੀ ਚੱਲ ਚੱਲ।
ਚੱਲਣ ਡਈ ਪੂਰੇ ਛੇ ਵਜੇ।
ਹਾਂ, ਪਰ ਇਹ ਵੀ ਪੁਲ ਬਣ ਗਿਆ ਨਾ, ਉਹਦਾ ਕਰਕੇ ਥੋੜਾ ਮੁਸ਼ਕਿਲ ਆ ਗਈ।
ਘੰਟਾ ਘਰ ਲੁਧਿਆਣੇ ਆਪਾਂ। ਇੱਧਰ ਏਸੀ ਮਾਰਕੀਟ ਵੀ ਹੈਗੀ ਯਾਰ, ਆਪਾਂ ਇੱਥੇ ਆਏ ਨਾ ਕਰਨਾ ਏਸੀ ਮਾਰਕੀਟ ਪਤਾ ਹੀ ਇਹ ਨਾਲ ਨਾਲ ਹੈਗੀ ਏਸੀ। ਇੱਥੇ ਗੱਡੀ ਆਪਾਂ ਇੱਕ ਵਾਰੀ ਲਾਈ ਇੱਧਰਲੇ ਬੰਨੇ।
ਉੱਧਰ ਹੀ ਆਇਆ।
ਉਹ ਵੀ ਇੰਨੀ ਵਧੀਆ ਨਾ ਬਹੁਤ।
ਲੈ ਵੀ ਟਾਈਮ ਹੋ ਗਿਆ ਅੱਠ ਵਜੇ ਦਾ ਤੇ ਬਾਰਿਸ਼ ਕਰੋ ਚੈੱਕ ਕਿੱਦਾਂ ਪੈਣ। ਬਾਰਿਸ਼ ਕਾਫੀ ਤੇਜ਼ ਆ।
ਸਮਾਨ ਲਿਆਂਦਾ ਸੀ ਉੱਥੇ ਸਾਨੂੰ ਚਾਰ ਚਾਰ
ਹੈਂ
ਕਿੱਥੇ
ਉੱਥੇ ਹੀ ਦੁਕਾਨਾਂ ਤੇ।
ਫੋਨ ਫੋਨ ਤੇ ਲਾਇਆ ਭਾਈ ਨੇ ਚਾਰਜਰ?
ਇਹਦੇ
ਨਹੀਂ ਇਹ ਲੀਡ
ਨਹੀਂ, ਇਹਦੀ ਲੀਡ ਨਹੀਂ ਨਾ ਹੈਗੀ, ਤਾਂ ਕਰਕੇ ਲਾਇਆ ਹੈ।
ਕਿਹੜੀ ਲੀਡ? ਇਹਦੀ ਕਿਹੜੀ ਲੀਡ?
ਆਈ।
ਚਲੋ ਵੀ ਹੋਟਲ ਤੇ ਰੁਕੇ ਆ, ਰੋਟੀ ਪਾਣੀ ਖਾ ਲਈਏ।
ਕੜੀ ਪਕੌੜਾ, ਕੜੀ ਪਕੌੜਾ,
ਮੈਂ ਕਿਹਾ ਹੁਣ ਚੱਲੀਏ ਘਰ ਨੂੰ। ਹਾਂਜੀ,
ਕੜੀ ਪਕੌੜਾ ਖਾਣਾ ਜੇ?
ਵੇਖ ਲਓ ਜੋ ਖਾਣਾ ਖਾ ਲਓ।
ਕੜੀ ਪਕੌੜਾ ਵਾ, ਫਿਰ ਪਰੌਂਠੇ ਆ।
ਪਰੌਂਠੇ ਕਿੱਥੇ ਪਚਣੇ ਅੱਧੀ ਰਾਤ। ਹਾਂ ਕਹਿੰਦੇ
ਨਾਲ ਦਾਲ
ਤੁਸੀਂ ਕੀ ਖਾਣਾ ਵਾ?
ਲੈ ਵੀ ਪਹੁੰਚ ਗਏ ਆਪਾਂ ਬਟਾਲੇ ਤੇ ਇੱਥੇ ਬਣਨਾ ਵਾ ਆਹ ਚੌਂਕ ਬਣ ਡਿਆ ਨਵਾਂ, ਘੜੀ ਚੌਂਕ ਬਣਨਾ ਸ਼ਾਇਦ।
ਘੜੀ ਚੌਂਕ ਆ, ਘੜੀ ਚੌਂਕ ਇੱਥੇ ਬਣਨਾ। ਹਾਂ, ਨਹੀਂ ਸਹੀ ਗੱਲ।
ਉਹ ਕਿੱਧਰ ਲੰਘ ਗਿਆ ਤੂੰ?
ਉਹ ਉਹਨੂੰ ਛੱਡਣੀ ਜਾਣਾ ਮੁੰਡੇ ਨੂੰ।
ਉਹ ਮੈਂ ਕਿਹਾ ਲੈ ਵੀ ਪਹੁੰਚ ਗਏ ਆ ਘਰ ਤੇ ਸਮਾਨ ਡਏ ਆ ਰੱਖਣ।
ਬਾਹਰ ਦੀ ਬੱਤੀ ਕੋਈ ਨਹੀਂ ਜਗਦੀ ਭਾਜੀ, ਬਾਹਰ ਦੀ ਬੱਤੀ।
ਆਹ ਬਾਹਰ ਦੀ ਜਗ੍ਹਾ ਡੇ ਔਰ ਅੰਦਰ ਦੀ।
ਅੱਗੇ ਕਰੋ। ਆ ਫੜੋ।
ਨਾ ਮੋਟਰਸਾਈਕਲ ਰਾਹ 'ਚ ਲੱਗਾ ਹੀ ਯਾਰ। ਚਲੋ ਕੋਈ ਗੱਲ ਨਹੀਂ, ਆਰਾਮ ਨਾਲ ਆ ਜਾਓ।
ਹਰ ਫਤਿਹ ਨੂੰ ਲੈਣ ਬਚ ਜਾਂਦੇ ਆ ਜੇ। ਪਹਿਲਾਂ ਮੈਂ ਕਿਹਾ ਇੱਧਰ ਦਾ ਕੰਮ ਕਰਦੀ। ਚਲੋ ਸੈਟਮੈਂਟ। ਲਓ ਜੀ, ਪਹੁੰਚ ਗਏ ਘਰ। ਧਿਆਨ ਨਾਲ ਡਿੱਗ ਡੁੱਗ ਨਾ ਪੈਣ, ਨੇ ਟੁੱਟ ਜਾਣੀਆਂ ਜੇ ਲੱਖ।
ਨਹੀਂ, ਠੀਕ ਆ, ਢੋ ਲੱਗ ਗਈ, ਢੋ ਲੱਗ ਗਈ ਓਦਾਂ ਨੁੱਕਰ ਚਲਾਉਣਾ।
ਉਧਰੋਂ ਲਾ ਦੇ ਢੋਣੇ ਲੈ। ਵਧਾਈਆਂ ਤੁਹਾਨੂੰ ਵੀ, ਇੰਨਾ ਖਰਚਾ ਕਰ ਆਏ ਅੱਜ ਤੇ ਹੁਣ ਧੱਕਾ ਧੁੱਕਾ ਲਾਇਓ ਕੰਮ ਨੂੰ। ਹਾਂਜੀ, ਤੂੰ ਹਾਂ ਲੋਹੀ ਪਲੇਟ ਲਿਆਉਂਦਿਆ।
ਇਹ ਮੈਂ ਕਿਹਾ ਜੇ ਜੇ ਕੋਈ ਔਖਾ ਹੋ ਨਾ ਫਿਰ ਅਸੀਂ ਇੱਧਰ ਤਾਲੂ ਖੋਲਦੇ ਭਾਜੀ ਦੇ ਨਾਲ।
ਨਹੀਂ, ਪਲਸਤਰ ਕਰਨ ਵਾਲਾ ਜੁਰਮਾਨਾ।
ਉਹ ਕਾਂਡੀ ਹੈ, ਕਾਂਡੀ ਦੀ ਡੰਡੀ ਡੰਡੀ ਲੈ ਗਈ ਬਸ। ਇੱਥੇ ਇੱਥੇ ਡੰਡੀ ਲਵਾ ਦਵਾਂ, ਕਾਂਡੀ ਬਣ ਜਾਣੀ।
ਹਾਂ ਜੀਜੂ, ਆ ਉਹਦੇ ਇਹਦੇ ਸਾਰੇ ਖਲੋਣੀ ਆ,
ਉਧਰ ਰੱਖ, ਉਧਰ ਰੱਖ ਯਾਰ, ਧਿਆਨ ਨਾਲ ਮੁੰਡੇ ਤੇ। ਅੱਛਾ, ਮੁੰਡਾ ਤਾਂ ਉੱਧਰ ਹੈ। ਆਹੋ, ਇਹਦੀ ਉਹ ਉਹਦੀ ਉਹਦੀ ਬੈਲੀ ਜੀ ਵਿੱਚ ਫਸਾਉਣੀ ਹੈ ਨਾ, ਉਹ ਰਾੜ ਜੀ ਹੈ ਨਾ,
ਉਹ ਵਾਲੀ ਇਹਦੇ ਸਾਰੇ ਖਲੋਣੀ। ਅੱਛਾ
ਹਾਂ,
ਤਾਂ ਹੀ ਖਲਾਉਣੀ ਉਦਾਂ, ਫੇਰ ਉਹ ਉਦਾਂ ਹੀ ਖਲਾਉ।
ਅੱਛਾ, ਫੇਰ ਖਲੋਣਾ ਉਹਨੇ।
ਚਾਹੀਏ ਇਹਨੂੰ। ਚਲੋ
ਚਲੋ ਕੱਢੀਏ ਬਾਹਰ। ਨਹੀਂ, ਉੱਥੇ ਅੰਦਰ ਰੱਖ ਕੇ ਬਾਹਰ ਖਿੱਚ ਲਾਂਗੇ ਯਾਰ।
ਲੰਮੇ ਪਾ।
ਲੰਮੇ ਪੋ ਮੰਜੇ ਤੇ ਰੈਸਟ ਕਰੋ।
ਮੰਨੋ ਗੱਲ,
ਹੈ
ਚਾਹੀਦੀ ਤੇ ਹੈਗੀ ਨਾ, ਲਵਾਉਣੀ ਆ।
ਇੱਕ ਅੱਧੀ ਲਾਈਟ ਵੈਸੇ ਬਾਹਰ ਚਾਹੀਦੀ ਯਾਰ ਇਹਨੂੰ।
ਇੱਥੇ ਚਾਹੀਦੀ ਜੀਜੂ,
ਭਲੀ ਗੱਲ ਦੀ ਬਾਈ ਵਾਂਗੂ ਬੰਦ ਕਰਤੀ ਹੈ।
ਹੂੰ
ਜਿਹੜਾ ਤੁਸੀਂ ਦੁਕਾਨ ਤੇ ਨੀ ਵੱਡਾ ਬਲਬ ਲਾਇਆ, ਉਹ ਲਾਓ ਇੱਥੇ,
ਇੱਕ ਇਧਰੋਂ ਇੱਕ ਇਧਰੋਂ ਲਾਤੀ ਭਾਜੀ।
ਚਲੋ ਕੱਢੋ ਜਲਦੀ ਸਮਾਨ।
ਨਹੀਂ, ਉਹ ਲਾਉਣੇ ਇੱਕ ਲੈਟ ਨਾ, ਬੜੀ ਵਧੀਆ ਲੈਟ, ਮੈਂ ਦੋ ਮੰਗਾਉਣੇ ਆ ਸੱਚ ਲਾਈਟਾਂ।
ਜ਼ਰੂਰੀ ਆ। ਕਿਉਂਕਿ ਇੱਥੇ ਲਾ ਇਹਨਾਂ ਦੀ ਚੀਜ਼ ਜਿਵੇਂ ਹਨਾ, ਗਾਂ ਗਰਮੀ ਆ।
ਆਹ ਨੀ ਚੁੱਕਿਆ ਜਾਣਾ ਸੰਦੀਪ, ਭਾਰਾ ਬਹੁਤ ਹੀ।
ਉਹ ਧਿਆਨ ਨਾਲ ਕੰਮ ਕਰੂੰਗੀ ਯਾਰ।
ਧਿਆਨ ਨਾਲ।
ਅੱਗੋਂ ਤਾਂ ਬਹਿ ਜਾਣਾ
ਰੱਖੋ ਰੱਖੋ ਜਲਦੀ, ਸ਼ਾਬਾਸ਼।
ਉਹ ਕੰਨ ਜਿਹਾ ਹੁਣੇ ਟੁੱਟ ਚੱਲਿਆ ਤੇ
ਕਰਦੇ ਅੰਦਰ ਨੂੰ ਕਰਦੇ ਨੇ।
ਤਾਂ ਕੋਈ ਚੱਕਰ ਨਹੀਂ, ਮੇਰੇ ਕੋਲ ਐਵੇਂ
ਆਇਓ ਬਾਹਰ।
ਧਿਆਨ ਨਾਲ,
ਖਤਮ। ਕਹੀਂ ਇੱਧਰ ਨੂੰ ਲੱਗੇ ਹੁਣ ਉਹ ਬੋਲ ਬੂਆ ਢੋਤਾ ਹੀ ਯਾਰ।
ਧਿਆਨ ਨਾਲ।
ਇੱਥੇ ਇੱਥੇ ਆਉਣ ਭਾਈ
ਸਾਰੇ ਜਾਣੇ ਸਾਰੇ ਜਾਣੇ ਕਹਿੰਦੇ ਆ ਇਹ ਦੀਪ ਕਰਾਉਂਦਾ ਨਹੀਂ, ਨਾਲ ਹੈਲਪ ਨਹੀਂ ਕਰਾਉਂਦਾ। ਹੁਣ ਵੇਖ ਲਓ ਤੁਸੀਂ, ਪੂਰਾ ਸਾਥ ਦਿੰਦਾ ਮੇਰਾ ਵੀਰ ਤੇ ਤੁਸੀਂ ਸਾਰੇ ਕਹਿ ਦਿੰਦੇ ਕਿ ਸਾਥ ਨਹੀਂ ਦਿੰਦਾ।
ਆਹ ਵੀ ਵੱਜਦੀ ਫਿਰਦੇ ਇਹ ਤਾਂ ਕੋਈ ਉਹਦਾ ਇੱਕ ਚੀਜ਼ ਵੇਖੀ, ਲਿਫਾਫੇ ਚੰਗੇ ਮਜ਼ਬੂਤ ਹੀ ਨਹੀਂ ਤੇ ਕਿੱਥੋਂ ਲਿਆ ਮਾਲ ਪਾ ਅੰਦਰ ਬਦਲ ਜਾਣੇ ਨਹੀਂ ਬੰਦਾ ਜਾਂਦਾ।
ਰਹਿ ਗਿਆ, ਇਧਰੋਂ ਨਿਕਲਣਾ ਛੋਟਾ
ਕੀ
ਉਹ ਇੱਕ ਹੈਗਾ ਲਿਫਾਫਾ
ਲਿਫਾਫਾ,
ਗੱਡੀ ਆ ਹੋਏ ਆ ਆ ਨਹੀਂ ਨਹੀਂ, ਆ ਮਗਰ ਕੀ ਹੈ?
ਛੋਟਾ ਜਿਹਾ ਹੀ ਹੈ।
ਆਓ ਕੀ ਮਗਰ? ਨਹੀਂ ਉਦਾਂ, ਨਹੀਂ ਨਹੀਂ ਨਹੀਂ, ਉਦਾਂ ਉਦਾਂ ਹੀ ਮਿਲਦੇ
ਮਗਰ ਵੀ ਪਿਆ ਹਰੇ। ਇੱਕ ਵਾਈਟ ਜਿਹਾ ਲਿਫਾਫਾ ਕੱਢ ਲਿਆ ਜੇ, ਉਹ ਜਿਹੜਾ ਕੀ ਚੁੰਡੀਆਂ ਵਾਲਾ,
ਕਿਹੜਾ? ਸਾਰੇ ਕੱਟ
ਚੁੰਡੀਆਂ ਜਿਹੀਆਂ ਵਾਲਾ ਵਾਈਟ ਜਿਹਾ।
ਲਾਈਟਾਂ ਬੰਦ ਕਰ ਦਿਓ ਅਗਲੀਆਂ, ਫੇਰ ਲੋਕ ਹੋਏ ਨਾ, ਬਸ ਹੋ ਗਿਆ।
ਚਲੋ ਹੁਣ ਚੱਲੀਏ ਨਿਆਣੇ ਲੈਣ, ਨਿਆਣੇ ਸਿਆਣੇ।
ਆਹੋ, ਵਿਚਾਰੇ ਸਵੇਰ ਦੇ ਛੱਡੇ ਆ। ਵਿਚਾਰੇ ਲੱਭਦੇ ਹੋਣੇ ਆ।
ਮੈਂ ਕਰਤੀ ਉਹ ਮਗਰੋਂ ਡਿੱਗੀ ਬੰਦ ਕਰਤੀ ਆ।
ਮਾਲ ਸਾਰਾ ਕਰਨਾ ਇੱਕ ਵਾਰੀ ਝਾਤੀ ਮਾਰਨੀ।
ਹਾਂਜੀ ਹਾਂਜੀ, ਇਹ ਵੀ ਸਮਾਨ ਲਾਤਾ ਇੱਥੇ ਤੇ ਹੁਣ ਚੱਲੇ ਆ ਘਰ।
ਡਾਕਟਰ ਸਾਰਾ ਵੇਖਿਆ ਨਾ ਤੇ ਮੈਂ ਇਹ ਮਰਨ ਮੈਂ ਇੱਕ ਵਾਰੀ ਝਾਤੀ ਮਾਰਨੀ ਮੁੜ ਕੇ ਫੇਰ।
ਤੇ ਚਲੋ ਫਿਰ ਆਉਂਦੇ ਹਾਂ ਹੋਈ ਉਧਰੋਂ ਹਰਗੁਣ ਨੂੰ ਤੇ ਹਰਫਤ ਨੂੰ ਲੈ ਆਈਏ।
ਚਲੋ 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 ਚਲੋ, ਇੱਥੇ ਤੇਰਾ
ਕਿੱਥੇ?
ਹਰ ਫਤਿਹ ਉੱਥੇ।
ਓ ਹੂੰ,
ਹਾਂ ਜਗਦੀ।
ਇਹ ਨਹੀਂ ਸੁੱਤੀ।
ਹਾਂ, ਇਹ ਸੁੱਤੀ ਨਹੀਂ ਅਜੇ।
ਨਹੀਂ ਹੈ।
ਇੱਧਰ ਡੈਡੀ ਡੈਡੀ ਜੀ ਵੀ ਸੁੱਤੇ ਇੱਧਰ।
ਹਾਂ, ਸਤਿ ਸ਼੍ਰੀ ਅਕਾਲ ਮੰਮੀ।
ਉਹ ਸੁੱਤਾ।
ਹਾਂ, ਸੁੱਤਾ ਹੈ। ਹਾਂ, ਤੈਨੂੰ ਨੀਂਦ ਨਹੀਂ ਆਈ ਸੀ?
ਡੈਡੀ ਦਾ ਠੀਕ ਨਹੀਂ ਹੈਗੇ ਡੈਡੀ ਜੀ।
ਲਓ ਜੀ, ਪਹੁੰਚ ਗਏ ਅਸੀਂ ਘਰ। ਹਾਂਜੀ ਹਰਫਤ ਜੀ, ਕਿੱਥੇ ਰਹੇ ਨਾਨੀ ਕੋ? ਨਾਨੀ ਗੁੜੀਆ ਸੀ। ਮੈਂ ਚੋਨੂੰ ਜਿਹਾ ਏਦਾਂ ਕੋ ਕਰਦਾ ਵਾਂ?
ਕਚੀਚੀਆਂ ਜੀ ਪੁੱਟ ਜੇ ਕਰਦਾ ਵਾ।
ਕਚੀ ਕਚੀ ਚੀ ਨੀਂਦਾ। ਚਲ ਕੋਈ ਗੱਲ ਨਹੀਂ। ਅੱਜ ਕਿੰਨਾ ਸਮਾਨ ਲਿਆਂਦਾ ਵਾ ਹਰਫਤ ਦੀ ਦੁਕਾਨ ਤੇ। ਆਹੋ, ਚਲੋ ਠੀਕ ਆ, ਫਿਰ ਮਿਲਦੇ ਆ ਤੁਹਾਨੂੰ ਨਵੀਂ ਵੀਡੀਓ ਨਾਲ। ਇਹ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। ਤੇ ਆਪਾਂ ਤੁਹਾਡੇ ਨਾਲ ਗੱਲ ਕਰਨੀ ਸੀ ਕਿ ਮਤਲਬ ਅਸੀਂ ਆਨਲਾਈਨ ਕੰਮ ਜਿਹੜਾ ਉਹ ਥੋੜਾ ਇੱਕ ਮਹੀਨਾ ਥੋੜਾ ਰੋਕ ਕੇ ਕਰਾਂਗੇ, ਤੇ ਉੱਦਾਂ ਸਾਡੀ ਦੁਕਾਨ ਤੇ ਜ਼ਰੂਰ ਵਿਜ਼ਿਟ ਕਰਿਓ ਤੇ ਜ਼ਰੂਰ ਵਿਜ਼ਿਟ ਕਰਿਓ ਮੇਰਾ ਭਰਾ, ਮੇਰੇ ਵੀਰ, ਮੇਰੀਆਂ ਭੈਣਾਂ, ਠੀਕ ਜੇ? ਤੇ ਤੁਹਾਡੇ ਪਿਆਰ ਨਾਲ ਹੀ ਆਪਾਂ ਤਿਉਹਾਰ, ਤੁਹਾਡਾ ਪਿਆਰ ਹੀ ਮਿਲਦਾ ਰਹੂਗਾ। ਤੇ ਤੇ ਆਪਾਂ ਜੈਨੂਅਲ ਜਿਹਾ ਸਾਰਾ ਪ੍ਰਾਈਜ਼ ਲੈਂਦਾ ਵਾ, ਜ਼ਿਆਦਾ ਆਪਾਂ ਆਪਣੀ ਰੇਂਜ ਲੈਂਦੀ, ਜੈਨੂਅਲ ਜਿਹਾ ਪ੍ਰਾਈਜ਼ ਰੱਖਿਆ ਵਾ। ਤੇ ਇੱਕ ਵਾਰੀ ਸ਼ਾਪ ਤੇ ਜ਼ਰੂਰ ਵਿਜ਼ਿਟ ਕਰਿਓ, ਗਿੱਲ ਕਲੈਕਸ਼ਨ ਅਠਾਈ। ਜ਼ਰੂਰ ਫੋਲੋ ਨੂੰ ਪੇਜ ਕਰ ਲਓ ਵੱਧ ਤੋਂ ਵੱਧ ਤੇ ਪੇਜ ਨੂੰ ਫੋਲੋ ਕਰੋ।
ਬੋਲਣ ਪਈ।
ਇਹ ਸਾਡਾ ਪੇਜ ਹੈਗਾ ਜਿਹੜਾ ਗਿੱਲ ਕਲੈਕਸ਼ਨ ਅਠਾਈ, ਇਸ ਪੇਜ ਨੂੰ ਵੱਧ ਤੋਂ ਵੱਧ ਫੋਲੋ ਕਰੋ। ਤੇ ਚਲੋ ਠੀਕ ਆ, ਫਿਰ ਮਿਲਦੇ ਆ ਫਿਰ ਮਾਰਨਿੰਗ ਟਾਈਮ। ਅੱਜ ਟਾਈਮ ਬਹੁਤ ਹੋ ਗਿਆ, ਸਵੇਰ ਨਿਕਲੇ ਛੇ ਵਜੇ ਤੇ ਹੁਣ ਪਹੁੰਚੇ ਦਸ ਗਿਆਰਾਂ ਵਜੇ। ਨੀਂਦ ਆਉਣ ਡਈ ਬਹੁਤ ਜ਼ਿਆਦਾ।
ਬਾਕੀ ਇਹ ਗੱਲ ਕਿ ਜਾਨਵਰ ਜਿਹਾ ਰੇਟ ਰੱਖਾਂਗੇ।
ਚਲੋ ਕੋਈ ਨਹੀਂ, ਬਾਕੀ ਗੱਲਾਂ ਬਾਤਾਂ ਕਰਾਂਗੇ ਸਵੇਰੇ। ਬਾਏ, ਗੁੱਡ ਨਾਈਟ, ਰੱਬ ਰੱਖਾ।